ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਜਿਹੜਾ ਵਲੌਗ ਆ, ਇਹ ਆਪਣੀ ਜਿਹੜੇ ਕੈਫੇ ਦੀ ਆ, ਉਹਦੀ ਓਪਨਿੰਗ ਦਾ ਹੈਗਾ ਵਾ। ਅਸੀਂ ਉੱਥੇ ਜਾ ਰਹੇ ਹਾਂ ਸਾਰਾ ਟੱਬਰ। ਪਰ ਇਹ ਪਤਾ, ਇਹ ਜਿਹੜਾ ਵਲੌਗ ਆ, ਮਤਲਬ ਕਿ ਮੇਰੇ ਲਈ, ਸਾਡੇ ਲਈ, ਸਾਰੀ ਫੈਮਿਲੀ ਲਈ ਬਹੁਤ ਐਕਸਾਈਟਡ ਆ, ਕਿਉਂਕਿ ਅਸੀਂ ਹਮੇਸ਼ਾ ਚਾਹੁੰਦੇ ਹੁੰਦੇ ਸੀ ਕਿ ਸਾਡਾ ਛੋਟਾ ਵੀ ਕੋਈ ਨਾ ਕੋਈ ਆਪਦਾ ਕੰਮ ਕਰੇ, ਔਰ ਉਹਦੀ ਵੀ ਇੱਛਾ ਸੀ ਕਿ ਮੈਂ ਆਪਦਾ ਕੋਈ ਨਾ ਕੋਈ ਕੰਮ ਚਲਾਵਾਂ, ਕਿ ਤੁਹਾਡੇ ਸਾਰਿਆਂ ਕੋਲ ਕੋਈ ਨਾ ਕੋਈ ਕੰਮ ਹੈਗੇ ਆ। ਸੋ ਪਰ ਹੁਣ ਉਹਨੇ ਸਾਡੇ ਨਾਲ ਕੀ ਕੀਤਾ, ਗੱਡੀ ਦੇ ਵਿੱਚੋਂ ਜਿਹੜੀ ਆ ਸਾਨੂੰ ਸਕਾਰਪੀਓ ਦੇਤੀ, ਇਹਦੇ ਵਿੱਚੋਂ ਸੀਟ ਬਾਹਰ ਕੱਢ ਕੇ ਜਨਾਬ ਜੀ ਜਿੱਥੇ ਏਜੰਸੀ 'ਚ ਗਏ ਉੱਥੇ ਛੱਡ ਆਏ। ਹੁਣ ਵਿਚਾਰੇ ਜਿਹੜੇ ਨਿਆਣੇ ਆ, ਉਹ ਪੀੜ੍ਹੀਆਂ ਡਾਹ ਕੇ ਬਹਿ ਰਹੇ ਆ। ਹੁੰਦਾ ਕਿਸੇ ਦੇ ਘਰੇ ਏਦਾਂ ਕਿ ਐਡੀ ਗੱਡੀ ਹੋਵੇ ਤੇ ਸਕਾਰਪੀਓ, ਤੇ ਸਾਨੂੰ ਵਿੱਚ ਪੀੜ੍ਹੀਆਂ ਡਾਹ ਡਾਹ ਕੇ ਬਹਿਣਾ ਪੈ ਰਿਹਾ। ਚਲੋ ਇਹ ਤਾਂ ਰਿਹਾ ਹਾਸਾ ਮਜ਼ਾਕ, ਉਹ ਤਾਂ ਉੱਥੇ ਜਾ ਕੇ ਉਹਦੇ ਨਾਲ ਗੱਲ ਕਰਦੇ ਕਿਉਂਕਿ ਸੀਟ ਕਿਉਂ ਕੱਢ ਕੇ ਰੱਖੀ। ਦੂਸਰੀ ਗੱਲ, ਅਸੀਂ ਵਾਹਿਗੁਰੂ ਦੇ ਅੱਗੇ ਤੁਸੀਂ ਸਾਰੇ ਪਲੀਜ਼ ਅਰਦਾਸ ਕਰਿਓ ਕਿ ਜਿਸ ਸੋਚ ਦੇ ਨਾਲ ਉਹਨੇ ਵਿਚਾਰੇ ਨੇ ਆਪਦਾ ਕੰਮ ਸ਼ੁਰੂ ਕੀਤਾ, ਪਰਮਾਤਮਾ ਉਹਦੇ ਕੰਮ ਨੂੰ ਤਰੱਕੀਆਂ ਦੇਵੇ, ਉਹਨੂੰ ਸਿੱਧੇ ਰਸਤੇ ਤੇ ਰੱਖੇ, ਉਹਨੂੰ ਸਪੋਰਟ ਕਰੇ, ਚਾਹੇ ਉਹ ਛੋਟਾ ਜਿਹਾ, ਚਾਹੇ ਜਿਵੇਂ ਮਰਜ਼ੀ ਆ, ਪਰ ਵਾਹਿਗੁਰੂ ਉਹਨੇ ਆਪਣੇ ਵੱਲੋਂ ਵੀ ਹਿੰਮਤ ਕਰਕੇ ਇਹ ਕੰਮ ਨੂੰ ਸ਼ੁਰੂ ਕੀਤਾ। ਸੋ ਪਲੀਜ਼ ਸਾਡੇ ਭਰਾਵਾਂ ਨੂੰ, ਸਾਨੂੰ ਸਾਰਿਆਂ ਨੂੰ ਸਪੋਰਟ ਕਰਿਆ ਕਰੋ, ਸਾਡੇ ਲਈ ਪ੍ਰੇ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਹਾਡੀਆਂ ਬਹੁਤ ਅੱਛੇ ਕਮੈਂਟਸ ਹੁੰਦੇ ਆ। ਬਾਕੀ ਆਪਾਂ ਮੰਮੀ ਹੁਣਾਂ ਨੂੰ ਆ ਲੈਣ ਦਿਓ। ਇਹ ਬੀਬੀਆਂ ਮੈਨੂੰ ਪਹਿਲਾਂ ਕਹਿੰਦੀਆਂ ਗੱਡੀ ਜਾ ਕੇ ਚਲਾ ਲਾ, ਗਰਮੀ ਬਹੁਤ ਆ, ਸੋ ਤੂੰ ਸਟਾਰਟ ਕਰਕੇ ਬੈਠ, ਸਾਲੀ ਜਿਹੜੀ ਭੋਰਾ ਕੂਲਿੰਗ ਹੋ ਜੇ। ਸੋ ਕਿਉਂਕਿ ਆਪਾਂ ਨੂੰ ਤਾਂ ਗਰਮੀ ਲੱਗਦੀ ਨਹੀਂ ਨਾ, ਗਰਮੀ ਲੱਗਦੀ। ਸੋ ਕੂਲਿੰਗ ਕਰਦੇ ਪਏ, ਆ ਲੈਂਦੇ ਇਹਨਾਂ ਨੂੰ, ਫਿਰ ਆਪਾਂ ਤੁਹਾਨੂੰ ਅੱਗੇ ਦੀ ਗੱਲਾਂ ਸੁਣਾਉਂਦੇ। ਲਓ ਜੀ, ਓਪਨਿੰਗ ਲਈ ਅਸੀਂ ਆਏ ਆ। ਮੰਮੀ ਹੁਣੀ ਅੰਦਰ ਜਾ ਰਹੇ ਆ। ਵੈਸੇ ਡੈਕੋਰੇਸ਼ਨ ਵਗੈਰਾ ਤਾਂ ਵਧੀਆ ਕੀਤੀ, ਬਲੂਨ ਬਲਾਨ ਤਾਂ ਵਧੀਆ ਲਾਏ ਹੋਏ ਆ, ਤੇ ਸਾਡਾ ਟੱਬਰ ਹੁਣ ਐਂਟਰੀ ਕਰਨ ਲੱਗਾ। ਚਲੋ ਚੱਲ ਕੇ ਆਪਾਂ ਮੋਟਾ ਜੀ ਦੀ ਬੋਣੀ ਕਰਾਉਨੇ ਆ, ਖਾਉਂਦੇ ਆ, ਦੇਖਦੇ ਆ।
ਆ ਵੀ ਆਏ
ਹਰਮਨ ਕਿੱਥੇ ਹੈ?
ਮੋਟਰ ਨਵਾਂ ਫੋਨ ਸੱਚ।
ਆਰਡਰ ਦੇਤਾ ਆਪਣਾ?
ਹਾਂ, ਤੁਹਾਡੇ ਮਜੀਟੋ ਆਲਰੇਡੀ ਆ। ਉਹ ਵੇਖ ਕਿੱਡਾ ਪ੍ਰਪੇਰ ਵਧੀਆ ਕੀਤਾ।
ਹਾਂ,
ਨਹੀਂ, ਪਹਿਲਾਂ ਸਾਨੂੰ ਸੱਦਾ ਤਾਂ ਦਿੱਤਾ ਨਹੀਂ ਓਪਨਿੰਗ ਦਾ।
ਸੱਦਾ ਦੇ ਕੇ ਤੋਰਿਆ ਜੀ ਕੱਲ, ਦੇ ਕੇ ਤੋਰਿਆ।
ਕਿਹਨੇ ਦੇ ਕੇ ਤੋਰਿਆ ਇਹ ਖਾ ਕੇ ਮੈਂ ਦੇ ਕੇ ਤੋਰਿਆ।
ਤਾਂ ਹੀ ਮੈਂ ਲੈ ਕੇ ਆਈ, ਮੈਂ ਲੈ ਕੇ ਆਈ। ਕਿਹਾ ਵੀਰੇ ਨੇ ਕਿਹਾ ਵੀ ਕੱਲ ਨੂੰ ਆਪਾਂ ਓਪਨਿੰਗ ਕਰਨੀ।
ਤੈਨੂੰ ਕਿਹਾ, ਵੱਡੀ ਮੈਂ ਸੀ ਕਿ ਤੂੰ ਸੀ?
ਪਰ ਲੈ
ਤੁਸੀਂ ਵੀ ਨਾਲ ਹੀ ਬੈਠੇ ਸੀ ਇੱਥੇ।
ਮੈਂ ਤਾਂ ਵੱਖਰੀ ਬੈਠੀ ਸੀ, ਤੂੰ ਉਹਨੂੰ ਸੁਨੇਹਾ ਦਿੱਤਾ, ਮੈਨੂੰ ਕਹਿ ਕੇ ਦਿੱਤਾ?
ਮੋਟਾ ਕਿੱਥੇ ਆ?
ਆਪਣੇ ਮੋਟੇ ਦਾ ਕੰਮ ਆਪਾਂ ਨੂੰ ਸੱਦੇ ਦੇਣਾ ਸੀ।
ਇਹ ਹੋਰ ਨਹੀਂ ਨਾ, ਸੱਦੇ ਤੇ ਹੀ ਆਉਣਾ ਸੀ ਪਹਿਲਾ ਕੰਮ ਕੀਤਾ ਤਾਂ ਸੱਦੇ ਤੇ ਹੀ ਆਉਣਾ ਸੀ।
ਬਾਲ ਵੀਰੇ, ਆਪਾਂ ਸੱਦੇ ਦੇਣੇ।
ਕਾਰਡ ਨਵਾਂ ਭਿਜਵਾ ਦਾਂਗੇ ਕੱਲ ਨੂੰ ਬਣਾ ਕੇ।
ਮੋਟਾ ਕਿੱਥੇ ਆ?
ਆਹੋ, ਨਵਾਂ ਕਾਰਡ ਬਣਵਾ ਲਓਗੇ ਤੁਸੀਂ।
ਮੋਟਾ ਵੀ ਇੱਥੇ ਹੀ ਆ। ਹਾਂਜੀ, ਮੈਨੂੰ ਪਤਾ ਲੱਗ ਗਿਆ, ਆ ਗਈ ਕੋਲ।
ਗਰਮੀ ਲੱਗ ਰਹੀ, ਗਰਮੀ ਲੱਗ ਰਹੀ, ਗਰਮੀ ਕਾਫੀ ਹੈ।
ਬਹੁਤ ਗਰਮੀ ਆ ਜੀ। ਆਵੇ
ਗਰਮੀ ਦਾ
ਨਹੀਂ ਤੇ ਉਹਦੀ ਸੀਟ ਕਿੱਥੇ ਹੀ ਬਿਠਾ ਕੇ ਕਿੱਥੇ ਲਿਆਉਣਾ ਸੀ ਜਵਾਕਾਂ ਨੂੰ?
ਲੱਗ ਰਿਹਾ ਤੁਹਾਡੇ ਵਾਸਤੇ।
ਇਹਨਾਂ ਦੇ ਸਨੇਕਰ ਪਈ ਆ।
ਸਨੇਕਰ ਪਈ ਤੇ ਸਨੇਕਰ ਸੀਟ ਉੱਤੇ ਪਏ ਜਵਾਕਾਂ ਨੇ ਬਿਠਾਈ ਬੈਠੀ ਆ।
ਮੈਂ ਇਹ ਕਿਹਾ ਸੀ ਘਰੋਂ ਮੈਂ ਕੋਈ ਪੈਗ ਪੁੱਗ ਲਾ ਕੇ ਸਨੈਕਰ ਦਾ ਸਮਾਨ ਲਿਆਂਦਾ ਸੀ ਤਾਂ ਲਾਈ ਸੀ।
ਇਹ ਪੈਗ ਪੁੱਗ ਲਾ ਕੇ ਉੱਥੇ ਲੱਥ ਗਈ ਹੋਣੀ ਇਹਨਾਂ ਤੋਂ। ਆਵੇ ਆਵੇ।
ਮੈਂ ਕਿਹਾ ਕਾਕੇ ਨੂੰ ਨਾਲੇ ਸੀਟ ਰੱਖ, ਨਾਲੇ
ਨਹੀਂ ਤੇ ਫਾਰਚੂਨਰ ਚੁੱਕ ਕੇ ਦੇ ਆ ਕੇ ਤੇ ਸਕਾਰਪੀਓ ਸਾਡੇ ਲਈ ਛੱਡ ਕੇ ਆ ਗਏ।
ਮੈਂ ਕਾਕੇ ਨੇ ਇਹ ਕਿਹਾ ਸੀ ਘਰੋਂ,
ਜਿਹੜੀ ਗੱਡੀ 'ਚ ਤੇਲ ਨਹੀਂ ਹੁੰਦਾ ਉਹਨੂੰ ਘਰੇ ਖਿਲਾਰ ਕੇ ਆ ਜਾਂਦੇ ਆ ਵੀ ਆਪੇ ਤੇਲ ਦੀ ਤੇ ਚੱਟੀ ਇਹਨਾਂ ਨੂੰ ਪਵੇ।
ਮੈਂ ਤਾਂ ਇਹ ਕਾਕੇ ਨੂੰ ਇਹ ਕਿਹਾ ਸੀਗਾ ਨਾਲੇ ਤਰਪਾਲ ਚੱਕ ਲਿਆ ਘਰੋਂ, ਨਾਲੇ ਸੀਟ ਰੱਖ ਲਿਆ। ਹੁਣ ਤੁਸੀਂ ਨਹੀਂ ਕਿਹਾ, ਮੇਰੇ ਥੋੜਾ ਗਲਤੀ ਹੁੰਦੀ ਆ।
ਫੀਮ ਖਾਧੀ ਅੱਜ ਵੇਖੀ।
ਤੁਸੀਂ ਮਾਂ ਪੁੱਤ ਜਿੱਥੇ ਜਾਂਦੇ ਉੱਥੇ ਹੀ ਲੜਨ ਬਹਿ ਜਾਂਦੇ ਆ।
ਫੜੋ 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 ਫੜੋ। ਮੋਟੇ ਭਰਾ ਦੇ ਅੱਜ ਵੀਰਾ ਗਿਆ।
ਤੇ ਸਾਡਾ ਵੀਰਾ ਹੀ ਸੀ, ਤੁਹਾਡੇ ਲਈ ਤਾਂ ਵੀਰਾ ਹੀ ਆ, ਤੁਸੀਂ ਭਲਾ ਜਿਵੇਂ ਦੇ ਮਰਜ਼ੀ ਆ। ਚਾਹ ਸਾਡੇ ਬੁਰਾ ਬਹੁਤ ਕਰਦੇ ਸਾਡੇ ਨਾਲ, ਫਿਰ ਵੀ ਸਾਡੇ ਵੀਰੇ ਹੀ ਆ। ਹੈ
ਜੋਈ ਅੱਜ ਮੇਰੇ ਐਨਕ ਲੱਗੀ, ਅੱਜ ਨਾ ਬੁਲਾਓ।
ਓ ਮਾਈ ਗॉड।
ਤੂੰ ਦਾ ਪੀਪਾ ਹੀ
ਐਨਕ ਸਾਨੂੰ ਲਾਉਣੀ ਵੀ ਆਉਂਦੀ।
ਬੱਚਿਓ, ਕਿਵੇਂ ਲੱਗਾ?
ਧੌਣ ਲੈਂਦੀ ਲੈ ਜੇ
ਵਧੀਆ ਲੱਗਾ? ਟੇਸਟੀ ਆ? ਬੱਚਿਆਂ ਦਾ ਫੀਡਬੈਕ
ਐਨਕ ਨਹੀਂ
ਤੇ ਜੇ ਐਨਕ ਨਾ ਲੈ ਗਈ ਤੇ ਫੇਰ
ਸਹੀ ਹੁੰਦਾ ਹਨਾ? ਵਧੀਆ ਨਾ?
ਕਿੱਦਾਂ ਦਾ ਵਾ? ਤੂੰ ਨਹੀਂ ਦੱਸੋ ਬੋਲ ਕੇ।
ਦੋ ਉਹ ਸੀ ਜਲੰਧਰ ਤੋਂ, ਮਾਵਾਂ ਧੀਆਂ ਕਿਤੇ ਗਈਆਂ ਨੇ ਬਠਿੰਡੇ ਤੇ ਜੀਰੇ ਆਣ ਕੇ ਫੋਨ ਲਾਤਾ ਮੈਨੂੰ, ਕਹਿੰਦੇ ਤੁਹਾਡਾ ਘਰ ਕਿੱਥੇ ਆ? ਮੈਂ ਕਿਹਾ ਸਾਡਾ ਜੀਰੇ ਨਹੀਂ ਹੈ, ਸਾਡਾ ਤਾਂ ਕੋਟੀ ਤੇ ਗਾਂਹ ਲੰਘ ਕੇ ਨੂਰਪੁਰ ਪਿੰਡ ਆ। ਤੇ ਮੈਂ ਕਿਹਾ ਪਹਿਲਾਂ ਤੁਸੀਂ ਕਾਲ ਨਹੀਂ ਕੀਤੀ, ਤੁਸੀਂ ਸਾਡੇ ਘਰੇ ਹੁੰਨੇ ਪਏ ਆ। ਤੇ ਮੈਂ
ਆਇਆ ਵੀ ਬਹੁਤ ਮੋਹ ਪਿਆਰ ਨਾਲ ਦੇ ਭੈਣ ਭਰਾਵਾਂ ਨੂੰ ਮਿਲਦੇ ਹੋਏ। ਉਹ ਵੇ ਮਿਲਦੇ ਹੋਏ ਆਪਦੇ ਜਵਾਕਾਂ ਨੂੰ, ਭੈਣ ਭਰਾਵਾਂ ਨੂੰ। ਉਹ ਵੇ ਹੋਵੇ ਹੋਵੇ ਦੋਵੇਂ ਭੈਣ ਭਰਾ ਮਿਲੇ, ਮੁਬਾਰਕਾਂ ਦਿੰਦੇ ਹੋਏ ਉਹਨੂੰ। ਤੁਸੀਂ ਭਾਈ ਬਾਹਰ ਹੋਵੋ,
ਭਾਈ ਬਾਹਰ ਨਹੀਂ ਚੱਲਣ ਬਾਬਾ।
ਚੱਲੀ ਜਾਂਦਾ ਮੁੱਦਾ।
ਸਾਡੇ ਘਰੇ ਕੱਲ ਚੌਪਿੰਗ ਬੋਰਡ
ਆਈ ਰੱਖ।
ਕੱਲ ਚੋਪੜ
ਆ ਕੀ ਬਣਾਇਆ? ਆ ਬਣ ਗਿਆ ਹਨਾ। ਆ ਨਹੀਂ ਨਹੀਂ, ਉਹ ਤਾਂ
ਚੌਪਿੰਗ ਬੋਰਡ
ਆਹ ਵੇਖੋ, ਆਹ ਵੇਖੋ, ਆਹ ਕਿੱਡੀ ਚੀਜ਼ ਬਣੀ।
ਹੋ ਜਾਂਦਾ ਵੈਸੇ ਕਟਿੰਗ ਹੋ ਜਾਣਾ
ਮੰਮੀ, ਆਹ ਖਾਓ, ਗਰਮ ਗਰਮ, ਬੜਾ ਵਧੀਆ ਹੁੰਦਾ।
ਗਰਮ ਕਰਨੀ, ਇਹ ਤੇ ਚੀਜ਼ਾਂ ਪੈਣੀਆਂ ਇਹ ਤਾਂ
थोड़ा सा होगा ठंडा।
ਠੰਡਾ ਹੋ ਜਾਣਾ, ਇੰਨਾ ਗਰਮ ਤਾਂ ਖਾ ਜਾਂਦੇ।
ਕਰੂੰਗੀ ਘਰੇ।
ਆਵੇ ਮੈਂ ਖਾ ਦਿੰਦਾ
ਓਏ ਗਰਮ ਗਰਮ ਹੀ ਦੇ, ਇਹ ਗਰਮ ਗਰਮ ਹੀ ਗੱਗੂ ਖਾਣੇ ਦਾ, ਸੁੱਕ ਕੇ ਫੇਰ ਖਾਦਾ ਨਹੀਂ ਜਾਣਾ।
ਨਾ। ਤੈਨੂੰ ਕਹੀ ਦਿੰਦਾ ਬੜਾ ਭੜਕਾਇਆ ਰੱਖ ਨੂੰ। ਆਈਸਕ੍ਰੀਮ ਨਹੀਂ ਪਾਉਣੀ ਉੱਤੇ? ਕਿੱਥੇ ਆ
2 मिनट बना रहा हूँ, रुको सही।
ਆਈਸਕ੍ਰੀਮ ਬਣਾਉਂਦੇ?
ਇਹਨੇ ਸ਼ੈਫ ਕਰਕੇ ਯੂਜ਼ ਕਰ ਦੇਣਾ।
ਇਹਨੇ ਪਾਲ ਚੜ ਜਾਣਾ ਏ।
ਇਹਨੇ ਸ਼ਾਇਦ ਵੀ ਕਮਲੇ ਕਰ ਦਿੱਤਾ।
ਪਾ ਤੂੰ ਆਈਸਕ੍ਰੀਮ ਕੱਢ ਕੇ ਲਿਆ ਜਿਹੜੀ ਪਾਉਣੀ ਆਪਾਂ ਉੱਤੇ।
ਆਪ ਹੀ ਸ਼ਿਪ ਬਣ ਜਾਣਾ ਇਹਨੇ ਮਿੰਟੋ ਮਿੰਟੀ।
ਹੈਂ ਬਾਈ ਢਿੱਲਾ ਜਿਹਾ ਕਿਉਂ ਤੂੰ ਯਾਰ ਇਦਾਂ ਕਮਲਿਆ? ਇੰਨੇ ਟਾਈਮ ਨੂੰ ਮਗਲੇ ਕੁੱਟ ਕੁੱਟ ਕੇ ਗਾਂਹ ਚੱਲ ਜਾਂਦੇ ਆ, ਜਿੰਨੇ ਤੂੰ ਨਹੀਂ ਕਰਦਾ। ਉੱਠ ਮੋਟੇ, ਆਈਸਕ੍ਰੀਮ ਚਾਹੀਦੀ ਸਾਨੂੰ। ਆ ਚੱਕ
ਇਹਦੇ ਵੀ ਹਾਫ ਹਾਫ ਕਰ ਦੇ।
ਨਹੀਂ, ਇਹ ਚੌਪਿੰਗ ਬੋਰਡ ਆ ਤਾਂ ਪਿਆ।
ਆ 100 100 ਗ੍ਰਾਮ ਕਮਾਉਣਾ ਵਾ।
ਇਹ ਲੈ ਕੇ ਆਂਦਾ।
ਕਿੰਨੇ ਦਾ ਆਇਆ?
ਹੈਲੋ।
ਕਾਫੀ ਸਮਾਨ ਲਿਆਂਦਾ ਅੱਜ ਲਿਆਉਣ ਵਾਲਾ।
ਕਿੰਨੇ ਦਾ ਆਇਆ ਇਹ?
ਕਿੰਨੇ ਦਾ ਲਾਇਆ? 25 ਕਰਕੇ ਇੰਨੇ ਕੋਲ ਹੀ ਹੈ ਪਰਚੀ।
ਹਾਂ,
ਨਹੀਂ, ਦੱਸਿਓ ਤਾਂ ਸਹੀ ਸਾਨੂੰ।
500 ਦਾ ਮਸਾਂ 500 ਦਾ।
ਤਾਂ ਪਤਾ ਕੀ ਕਹਿੰਦਾ, ਮੇਰਾ 5000 ਦਾ ਚੌਪਿੰਗ ਬੋਰਡ ਆ। ਮੈਂ ਕਿਹਾ ਤੂੰ ਮੈਨੂੰ ਤਾਂ ਮੈਂ ਬਾਹਰੋਂ ਤੈਨੂੰ 10 ਲਿਆ ਦਿੰਦੀ
ਬਣ ਗਏ ਆ, ਤਿਆਰ ਵੀ, ਖਾਣ ਵੀ ਲੱਗੇ।
ਔਰ ਨਾਲੇ ਮੈਂ ਵੁਡਨ ਦੇ ਲਿਆ ਕੇ ਦਿੰਦੀ ਤੈਨੂੰ।
ਪਿਸਕੌਫ ਹੁੰਦਾ ਆਪਣੇ ਕੋਲ ਬਾਈ?
इसका भी हाफ।
ਨਾ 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 ਨਾ, ਇਹਦਾ ਕਦੋਂ ਆਪ ਕਰਨਾ ਆ?
ਪਿਸਕੌਫ ਹੁੰਦਾ ਆਪਣੇ ਕੋਲ?
फिर
ਹਾਂ ਨਹੀਂ ਨਾ, ਕੋਈ ਨਹੀਂ
ਪਿਸਕੌਫ ਹੈ, ਬਿਸਕੌਫ ਨਹੀਂ ਹੈਗਾ।
ਤੂੰ ਆਪ ਬਹੁਤ ਨਾ
ਚੰਨ ਤਾਰੇ ਪਾਉਣ ਲੱਗੇ ਨੇ।
ਐ ਵੀ ਸੱਜਣੋ, ਗੱਗੂ ਕਰ ਗੱਲ, ਕਿਵੇਂ ਆ?
ਕਿਵੇਂ ਕੀ ਮੈਂ ਤਾਂ ਟੇਸਟ ਕੀਤਾ ਵਾ।
ਆ ਵੇ ਤੂੰ ਟੇਸਟ ਕਰ, ਤੂੰ ਚੈੱਕ ਕਰ ਚੀਜ਼ ਮਾੜੀ ਜਿਹੀ।
ਚੱਕੀ ਪਈ ਗਰੀਬੀ
ਕਿਉਂ
ਆ। ਬਸ ਸਾਈਡਾਂ ਵਾਲੇ ਪੀਸ ਉਹਨਾਂ ਨੂੰ ਦੇ ਦੇ, ਮੰਮੀ ਉਹਨਾਂ ਨੂੰ
ਐਵੇਂ ਕਿਵੇਂ?
ਚੱਕ ਵੀ।
ਦੇ।
ਪਹਿਲਾਂ ਅਸੀਂ ਆਈਸਕ੍ਰੀਮ ਖਾਵਾਂਗੇ।
ਲਓ ਵੀ,
ਨਹੀਂ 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 ਨਹੀਂ, ਮੰਮੀ ਨੇ ਕੀ ਖਾਣਾ ਵਾ?
ਖਾਓ ਮਾਦੇ ਦੇ ਨਾਲ ਇੰਨਾ ਕੁ ਟੁਕੜਾ ਚੱਕ ਕੇ ਸਿੱਧਾ ਹੀ।
ਆਈਸਕ੍ਰੀਮ ਵੀ ਲਾ ਲਾ ਨਾ ਮੋਟੇ ਨਾਲ।
ਮੰਮੀ ਨੇ ਤਾਂ ਆਈਸਕ੍ਰੀਮ ਹੀ ਇਕੱਲੀ ਖਾਣੀ ਆ। ਦੂਜਾ ਤਾਂ ਜਦੋਂ ਪਤਾ ਦੰਦ ਤੋਂ ਖਾਧਾ ਹੀ ਨਹੀਂ ਗਿਆ।
ਭੋਲਾ
ਗੁੱਡ, ਪੂਰਾ ਘੈਂਟ। ਆਏ ਵੀ ਜੀ ਆਹ ਚੀਜ਼ ਕੋ ਬਣਾ ਕੇ ਨਾ ਉੱਥੇ ਲਾ ਦਿਆ ਕਰਨੀਆਂ ਚਾਰ ਪੰਜ।
ਹਾਂ, ਡਿਸਪਲੇ 'ਚ ਲਾਉਣਾ ਆਪਾਂ, ਡਿਸਪਲੇ 'ਚ ਸਹੀ ਆ।
ਚਿਮਚੇ ਤੇ ਤਾਂ ਤੁਹਾਡਾ ਚੜਦਾ ਨਹੀਂ ਹੈ।
ਦੂਜਾ ਦੇ ਦੋ, ਦੂਜਾ ਦੇ ਦੋ, ਨਵਾਂ ਨਵੇਂ ਵਾਲਾ।
ਚੱਲ ਬਸ।
ਆਹ ਬਹੁਤ ਸਵਾਦ ਆ।
ਦੂਜਾ ਨਵਾਂ ਆ ਲਓ।
ਬਸ ਬਹੁਤ।
ਮੰਮੀ ਕਿਵੇਂ ਆ?
ਵੇਖ ਲਿਆ, ਬਸ ਬਹੁਤ ਵੇਖ।
ਕਿਵੇਂ ਆ?
ਇਹਦੇ ਨਾਲ ਟੇਸਟ ਕਰੋ ਮਾੜਾ, ਮੂਰਤ ਕਰ ਦੋ ਚਮਚੇ ਦੇ ਨਾਲ।
ਕਿਵੇਂ ਤੇਰੇ ਦੰਦ ਘੱਟ ਹੈ, ਤੇਰੇ ਤੋਂ ਖਾਧਾ ਗਿਆ?
ਖਾਣਾ ਹੀ ਪੈਣਾ, ਕੱਲੀ ਆਈਸਕ੍ਰੀਮ ਤਾਂ ਖਾ ਲਈ ਆ ਤੇ ਕਰੜਾ ਜਿਹਾ ਤਾਂ ਖਾਧਾ ਨਹੀਂ।
ਖਾ ਕੇ ਤੇ ਵੇਖ ਪੋਲਾ ਕਰਨਾ ਨਹੀਂ ਕਾ ਪੋਲਾ ਆ ਨਹੀਂ।
ਮੰਮੀ, ਇੱਕ ਮਿੰਟ, ਆ ਪਾ ਕੇ ਇਦਾਂ ਪਾ ਹਾਂ, ਦੂਸਰੇ ਹੱਥ ਨਾਲ ਦੂਜਾ।
ਚੱਲ ਬਸ।
ਆ ਕਿਵੇਂ ਪੋਲਾ ਨਾ?
ਬੋਲਣਾ।
ਹੂੰ, ਪੋਲਾ ਹੁੰਦਾ ਇਹ ਤਾਂ ਬਹੁਤ ਸਵਾਦ ਲੱਗਦਾ, ਗਰਮੀ ਤਾਂ ਬਹੁਤ ਸਵਾਦ ਆ।
ਬਣੀ ਗੱਲ।
ਬਣੀ ਹੈ।
ਸਾਡੀ ਮੰਮੀ ਦੀ ਨਾ ਇੱਥੇ ਇੱਕ ਸਹੇਲੀ ਆ, ਅਸੀਂ ਜਦੋਂ ਵੀ ਕੋਈ ਸਮਾਨ ਲੈਣਾ ਉਹਦੇ ਤੋਂ ਲੈ ਕੇ ਜਾਂਦੇ।
ਪਿਆਰ ਨਾਲ ਮਿਲਦੀ ਆ।
ਬਹੁਤ ਪਿਆਰ ਮੁਹੱਬਤ ਨਾਲ ਮਿਲਦੀ ਆ ਸਾਨੂੰ।
ਕਿੰਨਾ ਸਮਾਨ ਮੈਂ ਵਿਖਾਉਣਾ ਆਹ ਦੇਖੋ ਸਾਰਾ ਰਸੋਈ ਦੀ ਕਰੋਕਰੀ ਦਾ ਸਮਾਨ ਆ। ਮੈਂ ਕਿਹਾ ਐਡੂ ਜੱਡ ਇੱਧਰ ਭਾਂਡੇ ਬਰਤਨ ਕੱਚ ਦੇ, ਦੂਜੇ ਮਿੱਟੀ ਵਾਲੇ, ਜੋ ਮਰਜ਼ੀ। ਮੰਮੀ ਆਪ ਵੀ ਉੱਤਰ ਜਾ।
ਵੀਰੇ ਲੈ ਆਈ ਜਾਂਦੇ ਚੰਗਾ।
ਲੈ ਆ ਗਏ ਜੀ, ਆ ਗਏ। ਤੁਹਾਡੀ ਅਸੀਂ ਵੀਡੀਓ ਬਣਾ ਰਹੇ, ਤੁਹਾਨੂੰ ਕੋਈ ਪ੍ਰੋਬਲਮ ਤੇ ਨਹੀਂ ਜੀ?
ਨਾ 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 ਜੋ।
ਆ ਚੱਕਤਾ ਜੀ, very good, I love you aunty, love you, yeah, ਹਾਂਜੀ। ਸੋ ਬਹੁਤ ਮੋਹ ਪਿਆਰ ਦੇ ਨਾਲ ਗੁਰਕੀਰਤ ਤੁਹਾਡੀ ਪੀਣ ਲਾ ਕੇ ਵੇਖਦੇ ਹੋ ਇੱਧਰ ਨੂੰ, ਸਮਝੋ ਬਾਹਰ।
ਉਹ ਵੇਨਾ ਪਿਆ ਨਹਾਉਣ ਜਿਹਾ ਵਾਲਾ ਜਿਹੜਾ।
ਨਹਾਉਣ।
ਲੈ ਕੇ ਗਏ ਹੋਏ ਸੀ ਇਹਦੇ
ਉਹ ਵੀ ਸਾਡੇ ਘਰ ਗਿਆ ਆ।
ਬਥੇਰੇ ਵੇ ਆਵੇ, ਇਹਨੂੰ ਕਿ ਰੰਗ ਹੋਰ ਲੈ ਕੇ ਆਵੇ।
ਬੱਲੇ ਨਹੀਂ, ਰੰਗ ਨੂੰ ਕੀ ਮੰਨਿਆ, ਐਵੇਂ ਨਾ ਮਾਰੀ ਜਾ ਐਕਟਿੰਗ। ਲੈ ਲੈ ਵੀਰੇ, ਆਹੀ ਆ ਜੀ।
ਦੋ ਚਾਹੀਦੀਆਂ ਆਪਾਂ ਨੂੰ ਸੋਹਣੇ ਸੋਹਣੇ ਰੰਗ।
ਦੋ ਇੱਕ ਹੋਰ ਲਿਆ ਦੇ ਵੀਰੇ ਨੇੜੇ ਬਈ, ਦੋਵੇਂ ਇੱਕੋ ਹੀ ਰੰਗ ਦੇ ਦੇ। ਇਹ ਤਾਂ ਪੁਰਾਣੀ ਲੱਗਦੀ ਆ ਘਸੀ।
ਉਹ ਸਮਾਨ ਸਮੂਨ ਰੱਖ ਦੇ ਮਾੜਾ ਮੋਟਾ ਹੋ ਜਾਂਦਾ।
ਆਹ ਸਮਾਨ ਵੈਸੇ ਰੱਖਿਆ ਹੁੰਦਾ ਮੰਨੀ।
ਲਿਆਓ ਤੋ ਇੱਕੇ ਰੰਗ ਦੀਆਂ ਇਹੀ ਰੰਗ ਹੋ ਰਿਹਾ ਨਹੀਂ।
ਨੀਲਾ ਰੰਗ ਨਹੀਂ ਹੈਗਾ।
ਇਹ ਕਿਹੜਾ ਗਵਾਚ ਚਲੀਆਂ ਮੰਨੀ।
ਚਲ ਠੀਕ ਆ, ਗਵਾਚੀਆਂ ਤੇਰੀ ਮੈਨੂੰ।
ਕਿੰਨੇ ਦੀ?
250।
ਸਹੀ ਸਹੀ ਲਾ।
ਯਾਰ ਸਹੀ ਸਹੀ ਆ ਬੱਲੇ, ਬਹੁਤ ਆ ਬਹੁਤ।
300 ਦੇਣਾ ਵਾ।
400 ਦੀ ਕਰਤੀ।
ਠੀਕ ਆ, ਤੇ ਨੀਲੀਆਂ ਜਿਹੜੀਆਂ ਟੋਕਰੀਆਂ ਦੂਜੀਆਂ ਹੁੰਦੀਆਂ ਨਾ ਏਡੀਆਂ ਕਿ ਤੁਹਾਡੇ ਕੋਲ, ਉਹ ਜਿਵੇਂ ਸਬਜੀ ਸੁਬਜੀ ਰੱਖਣ ਵਾਲੀਆਂ ਏਡੀਆਂ।
ਗੋਲ?
ਨਹੀਂ, ਚੌਰਸ ਵੀ ਹੁੰਦੀਆਂ, ਗੋਲ।
ਆ ਮੋਗੇ ਗੋਲ ਚੌਂਕ ਦੇ ਵਿੱਚ ਜੇ ਦੁਕਾਨ, ਸਾਰੇ ਵੀਰ ਭਰਾ ਵੇਖ ਲਓ, ਉਰਲੀ ਨੁੱਕਰ ਚ ਆ ਵੇਖ ਲਓ, ਸਾਹਮਣੇ ਐਂਡ ਤੇ ਆਏ ਦੁਕਾਨ। ਇਹ ਧਰਮਕੋਟ ਵੱਲ ਨੂੰ ਜਾਂਦੇ ਆ, ਜਰੂਰ ਆਇਆ ਕਰੋ ਯਾਰ। ਬੜਾ ਵੇਖੋ ਨੇ ਮਿੰਟੋ ਮਿੰਟ ਮਾਨਤਾ ਨਹੀਂ ਕਰਦਾ। ਮੰਮੀ ਨੇ 300 ਕਿਹਾ, ਕਹਿੰਦਾ ਤੁਸੀਂ 300 ਦੇ ਦਿਓ, ਵੇਖ ਲਓ। ਨਹੀਂ ਤਾਂ ਬਈ
ਇਹਨਾਂ ਤੋਂ ਹੀ ਉਹ ਮੈਂ ਲੋਹ ਵਾਲਾ ਚੁੱਲ੍ਹਾ
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਦੁਕਾਨ ਤੋਂ ਲਓ, ਉੱਥੇ 400 ਮੰਗ ਲੈਣਾ ਇੱਕ ਦਾ।
ਜਿਹੜਾ ਮੈਨੂੰ ਚੁੱਲ੍ਹਾ ਕਿੱਥੋਂ ਲੈ ਕੇ ਆਈ?
ਹਾਂ, ਇੱਥੋਂ ਗਈ ਸੀ।
ਇਹਦੇ ਤੋਂ ਲੈ ਕੇ ਗਈ ਸੀ ਵੱਡਾ ਚੁੱਲ੍ਹਾ।
Okay, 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 thank you mom.